ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Sukhraj P B ਤੀਹ ਚੈਨਲ ਦੇ ਨਾਲ। ਅੱਜ ਦੀ ਵੀਡੀਓ ਦੋਸਤੋ ਪਿੰਡ ਰਖਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਹੈ ਤੇ ਬਾਈ ਜੀ ਹਰਾਂ ਦਾ ਸਾਫ ਸੁਥਰਾ ਵਪਾਰ ਲਾਈਨ ਦਾ ਕੰਮ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਨਗ ਦਿਖਾਉਣੇ ਆ, ਜਿਹਦੇ ਵਿੱਚੋਂ ਇੱਕ ਐਚ ਐਫ ਵੈੜ ਆ ਜਿਹੜੀ ਕਿ ਤਾਜੀ ਸੂਈ ਸਵਾਈ ਆ, ਤੇ ਦੂਜੀ ਦੋਸਤੋ ਗੱਭਣ ਆ, ਚੰਗੇ ਕੱਦ ਕਾਠ ਵਾਲੀਆਂ ਤੇ ਚੰਗੀ ਨਸਲ ਵਾਲੀਆਂ ਦੋਸਤੋ, ਤੇ ਤੀਜੇ ਨੰਬਰ ਤੇ ਝੋਟੀ ਆ ਦੋਸਤੋ, ਇਹ ਵੀ ਗੱਭਣ ਆ। ਸਾਰੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਉਹ ਜਿਹੜੀ ਕਰ ਸਕੋ। ਸੋ ਦੋਸਤੋ, ਫੇਸਬੁੱਕ ਪੇਜ ਆਪਣਾ ਸ਼ੌਂਕੀ ਪੀਬੀ ਤੀਹ, ਨਾਲ ਨਾਲ ਉਹਨੂੰ ਵੀ ਉਹਨੂੰ ਵੀ ਫੋਲੋ ਕਰਿਓ। ਜਿਹੜੇ ਵੀਰ ਇੰਸਟਾਗ੍ਰਾਮ ਤੇ ਵੇਖ ਰਹੇ ਆ ਸੁਖਰਾਜ ਭੋਮਾ ਰਾਮ, ਉਹਨੂੰ ਵੀ ਫੋਲੋ ਕਰ ਲਿਓ। ਤੇ ਆਓ ਸਾਰੀ ਜਾਣਕਾਰੀ ਇਹਨਾਂ ਪਸ਼ੂਆਂ ਬਾਰੇ ਲੈ ਕੇ ਤੇ ਦੋਸਤੋ ਕਰਦੇ ਹਾਂ ਤੁਹਾਡੇ ਨਾਲ ਸਾਂਝੀ। ਕਾਲ।
ਸਤਿ ਸ਼੍ਰੀ ਅਕਾਲ ਵੱਡੇ ਭਾਈ।
ਕੀ ਹਾਲ ਚਾਲ ਆ ਬਾਈ ਪਾਲ ਜੀ?
ਬਹੁਤ ਵਧੀਆ, ਬਹੁਤ ਵਧੀਆ ਵੀਰੇ।
ਤੇ ਆਪਾਂ ਨੂੰ ਤਾਂ ਪਤਾ ਹੀ, ਆਪਣੇ ਦਰਸ਼ਕਾਂ ਨੂੰ ਨਾਂ ਦੱਸ ਦਿਓ ਆਪਣਾ।
ਨਾਂ ਵੀਰੇ ਪਾਲ ਸਿੰਘ, ਪਿੰਡ ਰਖਾਲਾ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਵਾਹ ਬਾਈ ਵਾਹ।
ਹਾਂਜੀ
ਤੇ ਬਾਈ ਅੱਜ ਆਪਣੇ ਕੋਲੇ ਤਿੰਨ ਨਗ ਸੇਲ ਆ ਨਾ ਜੀ?
ਹਾਂਜੀ ਹਾਂਜੀ, ਤਿੰਨ।
ਆਪਣਾ ਵਪਾਰ ਲਾਈਨ ਦਾ ਹੀ ਕੰਮ।
ਹਾਂਜੀ ਹਾਂਜੀ।
ਇਹ ਜਿਹੜੀ ਵੱਛੀ ਕੋਲੇ ਖੜੇ ਆ, ਇਹ ਕਿੰਨਵਾਂ ਸੂਆ ਜੀ?
ਇਹ ਦੂਜਾ ਸੂਆ ਵੀਰੇ।
ਦੂਜਾ ਸੂਆ।
ਹਾਂਜੀ।
ਤੇ ਕਦੋਂ ਕੁ ਦੀ ਸੂਈ ਆ ਇਹ?
ਇਹ ਕੱਲ ਦੁਪਹਿਰ ਦੀ ਸੂਈ ਹੈ ਵੀਰੇ।
ਕੱਲ ਦੁਪਹਿਰ ਦੀ।
ਹਾਂਜੀ ਹਾਂਜੀ, ਆਪਣੇ ਕੋਲੇ ਵੀਡੀਓ ਹੈਗੀ ਆ ਫਾਰਮ 'ਚ, ਸੂਈ ਲਈ ਆਪਾਂ ਜੇਰ ਪਈ ਤੋਂ ਖਰੀਦੀ ਆ।
ਵਾਹ ਜੀ ਵਾਹ। ਤੇ ਆਹ ਮਗਰ ਵੱਛਾ ਇਹਦੇ?
ਹਾਂਜੀ। ਹਾਂ, ਵੱਛੇ ਨੂੰ ਜਨਮ।
ਲਓ ਵੀ ਸੱਜਣੋ, ਆਹ ਵੱਛਾ ਇਹਦੇ ਮਗਰ, ਆਇਰ ਸ਼ਹਿਰ ਜਾ ਪੈਂਦਾ ਇਹ।
ਹਾਂ।
ਤੇ ਕੀ ਧਾਰਾਂ ਧੁਰਾਂ ਦਾ ਰਿਕਾਰਡ ਰਿਕੂਡ ਦੱਸਿਆ ਬਾਈ?
ਇਹਨੇ ਵੀਰੇ ਪਹਿਲੇ ਸੂਏ ਸਤਾਈ ਅਠਾਈ ਕਿਲੋ ਦੁੱਧ ਦਿੱਤਾ ਖੁੱਲਾ ਵੱਛੀ ਨੇ।
ਪਹਿਲੇ ਸੂਏ।
ਹਾਂ।
ਠੀਕ ਹੈ ਜੀ। ਐਤਕੀ ਕੀ ਉਮੀਦ ਰੱਖਦੇ ਆ ਬਾਈ?
ਤੀਹ ਪਲੱਸ ਰਹੂਗੀ ਵੀਰੇ।
ਲਓ ਵੀ ਸੱਜਣੋ, ਤੀਹ ਪਲੱਸ।
ਜਿਹੜੇ ਹਿਸਾਬ ਨਾਲ ਇਹਨੇ ਕੱਲ ਸ਼ਾਮ ਦੀ ਚਵਾਈ ਤੇ ਸਵੇਰ ਦੀ ਦੇਖ ਦੇਖਦੀ ਆ ਦੁੱਧ ਦੀ, ਉਹ ਹਿਸਾਬ ਨਾਲ ਦੁੱਧ ਤੀਹ ਪਲੱਸ ਹੀ ਰਹਿਣਾ ਇਹਨੇ।
ਹਾਂਜੀ ਹਾਂਜੀ, ਲਓ ਵੀ ਮਿੱਤਰੋ, ਥਣ ਬਹੁਤ ਚੰਗਾ ਲੱਗਿਆ, ਦੇਖ ਸਕਦੇ ਹੋ।
ਬਹੁਤ ਚੰਗਾ, ਹੱਥੀ ਚਵਾਈ ਵਾਲਾ ਵੀ ਤੇ ਮਿਲਕ ਮਸ਼ੀਨ ਵਾਲਾ ਵੀ।
ਮਸ਼ੀਨ ਦੀ ਚੁਆਈ ਵਾਲਾ ਵੀ ਤੇ ਹੱਥਾਂ ਦੀ ਚੁਆਈ ਵਾਲਾ ਵੀ ਦੇਖ ਸਕਦੇ ਹੋ ਤੁਸੀਂ। ਥਣ ਤੁਹਾਨੂੰ ਨੇੜੇ ਕਰਕੇ ਦਿਖਾ ਦਿੰਦੇ ਆ। ਗੁਲਾਬੀ ਰੰਗ ਦਾ ਹਵਾਨਾ ਕਰਮ ਵਾਲੀ ਨੇ ਤਿਆਰ ਕੀਤਾ ਤੇ ਬਹੁਤ ਵੱਡਾ ਆਰਡਰ ਆ, ਦੇਖ ਸਕਦੇ ਹੋ ਤੁਸੀਂ, ਉੱਪਰ ਤੱਕ ਲੱਗਿਆ ਪਿਆ।
ਹਾਂਜੀ। ਹੂੰ।
ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦੀ ਜੱਜਮੈਂਟ ਕਰਾ ਦਈਏ, ਉਸ ਤੋਂ ਬਾਅਦ ਦੋਸਤੋ ਤੁਹਾਨੂੰ ਤੋੜ ਕੇ ਵੀ ਵਿਖਾਵਾਂਗੇ। ਦੇਖ ਸਕਦੇ ਹੋ ਤੁਸੀਂ, ਬਹੁਤ ਸ਼ਾਨਦਾਰ ਥਣ ਲੱਗਿਆ। ਮਿਲਕ ਵੇਨ ਵੀ ਦੇਖ ਸਕਦੇ ਹੋ, ਮੋਟੀ ਲਾਸ ਵਰਗੀ ਆ। ਤੇ ਮੂੰਹ ਮੱਥਾ ਤੁਸੀਂ ਦੇਖ ਸਕਦੇ ਹੋ, ਬਰੀਡ ਵਾਈਜ਼ ਬਹੁਤ ਚੰਗੀ ਹੈ ਵੈੜ, ਸੋਹਣੀ ਮਾਰਕਿੰਗ ਆ। ਤੋੜ ਕੇ ਤੁਹਾਨੂੰ ਦਿਖਾਉਣੇ ਆ। ਤੋਲ ਦੇ ਤੋੜ ਦੇ ਪਾਲ ਬਾਈ।
ਲਓ ਵੀ ਸੱਜਣੋ, ਨਿਰਖ ਨਿਰਖ ਪਰਖ ਤੁਸੀਂ ਕਰਨੀ ਆ, ਬਾਕੀ ਹਰ ਪੱਖ ਤੋਂ ਤੁਹਾਨੂੰ ਜਾਨਵਰ ਵਿਖਾਵਾਂਗੇ।
ਬਹੁਤ ਚੰਗੇ ਸ਼ਾਨਦਾਰ ਫਾਰਮ ਦੀ ਵੀਰੇ।
ਠੀਕ ਹੈ ਜੀ।
ਆਪ ਇਹ ਕਾਸ਼ਦੀਪ ਦੀ ਆ।
ਕਾਸ਼ਦੀਪ ਦੀ ਆਪ?
ਹਾਂਜੀ, ਬੁੱਲ ਕਾਸ਼ਦੀਪ ਬੁੱਲ ਦੀ ਆਪ।
ਵਾਹ ਬਈ ਵਾਹ। ਲਓ ਵੀ ਡਿਟੇਲ ਦੇ ਵਿੱਚ ਸਾਰਾ ਕੁਝ ਆਪਾਂ ਨੂੰ ਪਤਾ ਲੱਗ ਗਿਆ।
ਹਾਂਜੀ ਹਾਂਜੀ।
ਆਕਾਸ਼ਦੀਪ ਬੁੱਲ ਬਹੁਤ ਮਸ਼ਹੂਰ ਆ ਦੋਸਤੋ, ਜਿਹਦੀ ਇਹ ਧੀ ਆ। ਲੈ ਚੱਲੋ ਵੀਰ ਜੀ।
ਹਾਂਜੀ, ਤੇ ਹਜੇ ਤਾਂ ਇਹ ਮੰਨ ਕੇ ਚਲੋ ਚੌਕ ਦੇ ਦੰਦਾਂ 'ਚ ਹੀ ਫਿਰਦੀ ਆ।
ਠੀਕ ਆ ਜੀ।
ਹਾਂਜੀ, ਚੌਕ ਹਜੇ ਪੂਰੀ ਕੀਤੀ ਆ ਵੱਛੀ ਨੇ, ਤੇ ਸੂਆ ਦੂਜਾ ਸੂਪੀ ਆ।
ਠੀਕ ਹੈ ਜੀ। ਵਾਹ ਬਈ ਵਾਹ, ਕੀ ਬਾਤ ਹੈ।
ਹਾਂਜੀ, ਚੱਲ ਬੇਟਾ।
ਹਾਂ ਬਾਈ ਜੀ, ਕੀ ਮੁੱਲ ਕਰਾਂਗੇ ਆਪਾਂ ਇਹਦਾ?
ਇਹਦਾ ਵੀਰੇ ਲੈਣ ਦੇਣ ਪਚਾਨਵੇਂ ਹਜ਼ਾਰ ਦੀ ਦੇਵਾਂਗੇ ਬਸ।
ਪਚਾਨਵੇਂ ਹਜ਼ਾਰ। ਠੀਕ ਆ ਜੀ, ਕੁਛ ਨਾ ਕੁਛ ਮਾਨਤਾਨ ਹੋ ਜੂਗਾ ਜੀ।
ਹਾਂਜੀ, ਮਾੜਾ ਮੌਕਾ ਮੌਕੇ ਦੇ ਮੂੰਹ ਲਿਆਏ ਨਾਲ।
ਠੀਕ ਆ ਜੀ। ਇਸ ਤੋਂ ਅੱਗੇ ਇੱਕ ਦੂਜੀ ਵੈੜ ਆਇਓ, ਇਹਦੇ ਬਾਰੇ ਦੱਸਿਓ ਜੀ।
ਹਾਂ, ਇਹ ਵੀਰੇ ਪਹਿਲਾ ਸੂਆ ਜੀ।
ਇਹ ਪਹਿਲਾ ਸੂਆ।
ਹਾਂਜੀ ਹਾਂਜੀ,
ਲਓ ਵੀ ਕੱਦ ਕਾਠ ਕਰਮ ਵਾਲੀ ਦਾ ਇਹਦਾ ਵੀ ਬਹੁਤ ਆ, ਤੇ ਇਹ ਗੱਭਣ
ਇਹ ਤਾਂ ਉਹਦੇ ਨਾਲੋਂ ਤਾਂ ਬਹੁਤ ਵੱਡੀ ਹੈ ਬੱਚੀ।
ਤੇ ਕਿੰਨੇ ਕੁ ਦਿਨ ਲੈਂਦੀ ਆ ਬਾਈ ਇਹ?
ਇਹਦੇ ਬਾਈ ਮਾਲਕਾਂ ਵੱਲੋਂ ਚੌਦਾਂ ਦਿਨ ਬਾਕੀ ਦੱਸੇ ਗਏ ਆ।
ਚੌਦਾਂ ਦਿਨ ਬਾਕੀ।
ਹਾਂਜੀ ਹਾਂਜੀ,
ਠੀਕ ਆ ਜੀ। ਸੀਮਨ ਵਗੈਰਾ ਦਾ ਪਤਾ ਹੈ ਕੋਈ ਬਾਈ ਲੱਗੇ ਦਾ?
ਸਾਰਾ ਕੁਝ ਸਾਰੀ ਡਿਟੇਲ ਦੇਵਾਂਗੇ ਵੀਰੇ, ਲਿਖਤੀ ਰੂਪ ਚ ਡਿਟੇਲ ਲਈ ਆਪਾਂ, ਸਾਰੀ ਦੇਵਾਂਗੇ।
ਠੀਕ ਆ ਜੀ। ਉਹ ਮੂੰਹ ਜ਼ਬਾਨੀ ਨਹੀਂ ਯਾਦ।
ਹਾਂਜੀ, ਉਹ ਸਾਰਾ ਰਿਕਾਰਡ ਲਿਆ ਵਾ ਆਪਾਂ, ਸਾਰਾ ਰਿਕਾਰਡ ਦੇਵਾਂਗੇ।
ਠੀਕ ਹੈ ਜੀ। ਵਾਹ ਬਈ ਵਾਹ, ਕਿਆ ਬਾਤ। ਲੈ ਵੀ ਦੋਸਤੋ, ਥੋੜੀ ਜਿਹੀ ਧੁੰਨੀ ਇਹਦੇ ਨਾਲ ਭਲੂਣ ਆ, ਕੋਈ ਡਰਨ ਵਾਲੀ ਗੱਲ ਨਹੀਂ, ਪਹਿਲਣ ਪਸ਼ੂ ਦੇ ਹੋ ਜਾਂਦੀ ਆ।
ਭਲੂਣ ਤਾਂ ਹੈਗੀ, ਕਰੂਗੀ ਬੱਚੇ।
ਤੇ ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣ ਵਿਖਾ ਦਿੰਨੇ, ਹਵਾਨੇ ਦੀ ਜੱਜਮੈਂਟ ਕਰਾ ਦਿੰਨੇ ਆ, ਦੇਖ ਸਕਦੇ ਹੋ ਤੁਸੀਂ।
ਹੂੰ,
ਅੱਛਾ, ਇਹ ਖੁੱਲੀ ਰਹਿੰਦੀ ਸੀ।
ਖੁੱਲੀ ਰਹਿੰਦੀ ਸੀ, ਬੰਜੇ
ਲਓ ਵੀ ਮਿੱਤਰੋ, ਖੁੱਲੀ ਰਹਿੰਦੀ ਰਹੀ ਆ ਤੇ ਰੱਸਾ ਬਾਈ ਨੇ ਪਾਇਆ, ਤੇ ਡਿਟੇਲ ਸਾਰੀ ਤਕਰੀਬਨ ਲਿਖਤੀ ਰੂਪ ਦੇ ਵਿੱਚ ਬਾਈ ਕਹਿੰਦਾ ਵੀ ਦੇਵਾਂਗੇ।
ਬੰਨੇ ਪੁਣੇ ਤਕਲੀਫ ਮੰਨਦੀ ਹੈ, ਵੱਜਦੀ ਹੈ। ਹਾਂ, ਸਾਰੀ ਸਾਰੀ ਸੈਕਸਰੀ ਸੀਮਨ ਤੋਂ ਗੱਭਣ ਇਹ।
ਸੈਕਸਡ ਸੀਮਨ ਤੋਂ ਗੱਭਣਾ।
ਹਾਂ, ਉਹ ਬੁੱਲਾਂ ਦੇ ਨਾਂ ਭੁੱਲ ਜਾਈਦੇ ਅੱਜ ਕੱਲ, ਤੇ ਸਾਰੀ ਲਿਖਤੀ ਲਈ ਆਪਾਂ ਬਾਈਆਂ ਤੋਂ।
ਤੋਰੇ ਬਾਈ। ਵਾਹ ਜੀ ਵਾਹ, ਕਿਆ ਬਾਤ ਹੈ ਜੀ।
ਹਾਂਜੀ ਹਾਂਜੀ ਹਾਂਜੀ,
ਲਓ ਜੀ ਸੱਜਣੋ, ਵੱਛੀ ਤੁਹਾਨੂੰ ਤੋੜ ਕੇ ਇਹ ਵੀ ਦਿਖਾ ਦਿੰਨੇ। ਇਹ ਵੀ ਮੂੰਹ ਚਾਰ ਦੰਦ ਆ ਬਾਈ,
ਇਹ ਮੂਹਰੋਂ ਚਾਰ ਦੰਦ ਚੌਕ ਦੇ ਨੇ ਚੱਕੇ ਆ ਜਾਣੀ ਕਿ ਦੋਂਦ ਪੂਰੀ ਕਰਕੇ, ਪਰ ਇੰਨਾ ਵੀ ਆਪ ਰੀਸ਼ਨ ਟੈਂਕੀ ਆ ਇਹ।
ਇਹਨੇ ਹਜੇ ਚੱਕੇ ਆ। ਠੀਕ ਆ ਜੀ। ਦੇਖ ਸਕਦੇ ਹੋ ਦੋਸਤੋ, ਬਹੁਤ ਵਧੀਆ ਪਿੱਠ ਪੁੜਾ, ਚੰਗਾ ਵਜਨ ਵਜੂਦ ਆ, ਰਾਜੀ ਪਲੀ ਇਹ ਵੀ ਚੰਗੀ ਆ, ਸੁੱਖ ਨਾਲ ਸੌਖੀ ਚੰਗੀ ਆ, ਬਹੁਤ ਵੱਡੇ ਢਾਂਚੇ ਦੇ ਵਿੱਚ ਆ।
ਹਾਂ ਹਾਂਜੀ,
ਲੈ ਚਲੋ ਜੀ। ਕਿਆ ਬਾਤ ਹੈ, ਬਹੁਤ ਹੀ ਚੰਗੀ ਦੋਸਤੋ, ਜਿੰਨੀ ਵੀ ਕਹਿ ਦਈਏ ਇਹ ਹਜੇ ਕਈ ਦਿਨ ਨਹੀਂ ਸੂੰਦੀ ਵੀ, ਉੱਪਰੋਂ ਪੋਲੀ ਨਹੀਂ ਪਈ।
ਇਹਦੇ ਚੌਦਾਂ ਦਿਨ ਬਾਕੀ ਆ।
ਤੇ ਕੀ ਮੁੱਲ ਕਰਾਂਗੇ ਬਾਈ ਆਪਾਂ ਇਹਦਾ?
ਇਹਦਾ ਵੀਰੇ ਇੱਕ ਬਿਆਲੀ ਮੁੱਲ ਆ।
ਇੱਕ ਬਿਆਲੀ।
ਹਾਂਜੀ, ਦੁੱਧ ਇਹ ਵੀ ਚਾਲੀ ਕਿਲੋ ਮਾੜਾ ਮੋਟਾ ਮੌਕੇ ਤੇ ਹੋ ਜਾਊਗਾ ਬਾਈ, ਬਾਕੀ ਦੁੱਧ ਇਹ ਚਾਲੀ ਕਿਲੋ ਪਲੱਸ ਹੀ ਰਹਿਣਾ ਨੇ ਪਹਿਲੇ ਸੂਏ।
ਮਾਨਤਾਨ ਹੋ ਜੂ ਬਾਈ? ਵਾਹ ਜੀ ਵਾਹ, ਕਿਆ ਬਾਤ।
ਹਾਂਜੀ, ਤਾਂ ਬਹੁਤ ਕੁਝ ਹੋਰ ਹੋਣਾ।
ਸਹੀ ਗੱਲ ਆ ਜੀ।
ਹਾਂਜੀ,
ਤੇ ਇਹਦੇ ਤੋਂ ਅੱਗੇ ਇੱਕ ਆਪਣੇ ਕੋਲੇ ਝੋਟੀ ਆ, ਇਹ ਪਹਿਲਾ ਸੂਆ, ਕੱਦ ਕਾਠ ਇਹਦਾ ਵੀ ਬਹੁਤ ਆ।
ਇਹ ਪਹਿਲਣ ਕੱਟੀ। ਹਾਂਜੀ ਹਾਂਜੀ, ਮੂੰਹ ਦੋ ਦੰਦ ਕੱਟੀ ਆ,
ਤੇ ਇਹਨੇ ਕਦੋਂ ਸੂਣਾ ਬਾਈ?
ਥੱਲੇ ਉਹ ਵੀ ਬਹੁਤ ਚੰਗੀ। ਇਹਦੇ ਨੌ ਦਿਨ ਬਾਕੀ ਹੈ ਵੀਰੇ ਮਾਲਕਾਂ ਮੰਨਿਓ।
ਨੌ ਦਿਨ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਲਓ ਵੀ ਸੱਜਣੋ, ਨੌ ਦਿਨ ਇਹ ਬਾਕੀ ਆ। ਕੱਦ ਕਾਠ ਕਰਮ ਵਾਲੀ ਦਾ ਇਹਦਾ ਵੀ ਬਹੁਤ ਚੰਗਾ ਤੇ ਥਣ ਹਵਾਨਾ ਤੁਹਾਨੂੰ ਨੇੜੇ ਕਰਕੇ ਦਿਖਾ ਦਿੰਦੇ ਆ, ਦੇਖ ਸਕਦੇ ਹੋ ਤੁਸੀਂ, ਬਹੁਤ ਚੰਗਾ ਥਣ ਲੱਗਿਆ ਇਹਨੂੰ।
ਕੱਦ ਤੇ ਥਣ ਬਹੁਤ ਚੰਗੀ ਚੀਜ਼ ਆ। ਹਾਂ
ਤੇ ਸੋਹਣੇ ਮੂੰਹ ਮੱਥੇ ਦੀ ਆ, ਪੂਛ ਦੇ ਵਿੱਚ ਚਾਰ ਕਵਾਲ ਆ ਚਿੱਟੇ ਆ, ਬਾਕੀ ਸਾਰੀ ਜੈਡ ਬਲੈਕ ਆ।
ਹੂੰ,
ਤੋਰ ਕੇ ਤੁਹਾਨੂੰ ਇਹ ਵੀ ਦਿਖਾਉਣੇ ਆ।
ਥੱਲਿਓਂ ਭਾਂਡਾ ਬਹੁਤ ਚੰਗਾ ਬਣਾਈ ਫਿਰਦੀ ਆ।
ਲਓ ਵੀ ਸੱਜਣੋ, ਥੋੜਾ ਜਿਹਾ ਉੱਪਰੇ ਦਾ ਘਬਰਾਉਂਦੀ ਹੈ ਥੋੜਾ ਜਿਹਾ, ਹੋਰ ਕੋਈ ਚੱਕਰ ਵਾਲੀ ਗੱਲ ਨਹੀਂ।
ਨਹੀਂ ਉਹਦਾ ਫਿਰ ਪਹਿਲਾਂ ਨੇ ਡਰਨਾ ਤਾਂ ਹੈ ਹੀ।
ਹਾਂ, ਸੋਹਣਾ ਸਾਫ ਸੁਥਰਾ ਹਵਾਨਾ, ਤੋਰ ਕੇ ਤੁਹਾਨੂੰ ਦੁਬਾਰਾ ਫੇਰ ਦਿਖਾ ਦਿੰਨੇ ਆ। ਸਾਫ ਸੁਥਰਾ ਬਹੁਤ ਵਧੀਆ ਹਵਾਨਾ ਇਹਨੇ ਤਿਆਰ ਕੀਤਾ।
ਆ ਜਾ ਪੁੱਤ ਓਏ।
ਅੰਦਰ ਨੂੰ ਲੈ ਚੱਲੋ ਭਾਵੇਂ, ਪਸ਼ੂਆਂ ਦਾ ਥੋੜਾ ਜਿਹਾ ਕਰਦੀ ਹੈ ਵਿਚਾਰੀ। ਸੋਹਣਾ ਪਿੱਠ ਪੁੜਾ ਤੇ ਸੋਹਣਾ ਹਵਾਨਾ।
ਹਾਂਜੀ,
ਲਓ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ, ਬਹੁਤ ਪੱਧਰਾ ਹਵਾਨਾ ਤੇ ਮੋਟਾ ਮੋਟਾ ਥਣ ਲੱਗਿਆ, ਮੁੱਠੀ ਦੀ ਚਵਾਈ ਵਾਲਾ। ਲੈ ਚਲੋ ਬਾਈ।
ਆ ਜਾ ਬੇਟਾ ਆ ਜਾ। ਇਹ ਵੀ ਬਹੁਤ ਚੰਗੀ ਖਾਨਦਾਨ ਦੀ ਹੈ ਭੂਮੀ।
ਇਹ ਸੀਮਨ ਸਾਮਣ ਦਾ ਪਤਾ ਹੈ ਬਾਈ ਕੋਈ ਲੱਗੇ ਦਾ ਇਹਦਾ?
ਸਾਰਾ ਏ ਟੂ ਜ਼ੈਡ ਆਪਦੇ ਪਿੰਡ ਚੋਂ ਹੀ ਲਈ ਹੈ ਝੋਟੀ।
ਐਸੇ ਪਿੰਡ ਚੋਂ ਹੀ ਲਈ ਹੈ।
ਹਾਂ, ਰਖਾਲੇ ਚੋਂ ਹੀ ਲਈ ਆ, ਜਿਹੜੇ ਬਾਈਆਂ ਤੋਂ ਲਈ ਆ ਬਹੁਤ ਚੰਗੀਆਂ ਮੱਝਾਂ ਸਾਂਭਦੇ ਸ਼ੌਂਕ ਨਾਲ।
ਹਾਂਜੀ, ਵਾਹ ਬਾਈ ਵਾਹ।
ਹਾਂਜੀ,
ਤੇ ਇਹਦਾ ਆਪਾਂ ਕੀ ਮੁੱਲ ਵਾੜੀ ਕਰਨਾ ਹੈ?
ਇਹਦਾ ਇੱਕ ਬੱਤੀ।
ਇੱਕ ਬੱਤੀ, ਮਾਨਤਾਨ ਹੋ ਜੂ ਉਹਦੇ ਚੋਂ।
ਹਾਂਜੀ ਹਾਂ, ਮਾਨਤਾਨ ਹੋ ਜਾਊਗਾ।
ਲਓ ਵੀ ਸੱਜਣੋ, ਤਿੰਨੇ ਡੰਗਰ ਟੌਪ ਕਲਾਸ ਦੇ ਆ, ਮੋਹਰਾ ਕੈਟਾਗਰੀ ਚ ਝੋਟੀ ਪੈਂਦੀ ਆ।
ਹਾਂਜੀ
ਤਕਰੀਬਨ ਸਾਰਾ ਰਿਕਾਰਡ ਮਿਲੂਗਾ ਤੁਹਾਨੂੰ।
ਹਾਂ
ਦੋ ਐਚ ਐਫ ਵਹਿੜਾਂ, ਜਿਨ੍ਹਾਂ ਦੇ ਵਿੱਚੋਂ ਇੱਕ ਗੱਭਣ ਆ ਵੱਡੀ ਤੇ ਉਹ ਸੂਈ ਸਵਾਈ ਆ ਪਰਲੀ ਜਿਹੜੀ ਆ। ਤੇ ਸਾਰੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈਤੀ ਆ।
ਹਾਂਜੀ।
ਜਿਹੜੇ ਵੀ ਕਿਸੇ ਵੀਰ ਨੂੰ ਤਿੰਨਾਂ ਜਾਨਵਰਾਂ ਦੇ ਵਿੱਚੋਂ ਕੋਈ ਵੀ ਜਾਨਵਰ ਪਸੰਦ ਆਉਂਦਾ ਜਾਂ ਤਿੰਨੇ ਪਸੰਦ ਆਉਂਦੇ ਆ ਤਾਂ ਬਾਈ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਘਰੇ ਆ ਕੇ ਦੋਸਤੋ ਦੇਖੋਗੇ ਤਾਂ ਜਿਵੇਂ ਤੁਹਾਨੂੰ ਦਿਖਾਏ ਆ ਉਸੇ ਤਰ੍ਹਾਂ ਤੁਹਾਨੂੰ ਦਿਖਣਗੇ, ਕੋਈ ਵਧਾ ਘਟਾ ਕੇ ਕੋਈ ਅਸੀਂ ਚੀਜ਼ ਨਹੀਂ ਵਿਖਾਉਂਦੇਗੇ। ਵੀਡੀਓ ਦੇ ਉੱਪਰਲੇ ਪਾਸੇ ਬਾਈ ਦਾ ਨੰਬਰ ਲਾਤਾ, ਇਸ ਨੰਬਰ ਤੇ ਬਾਈ ਪਾਲ ਜੀ ਨਾਲ ਗੱਲਬਾਤ ਕਰ ਸਕਦੇ ਹੋ ਤੁਸੀਂ। ਤੇ ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਾਂ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਦੋਸਤੋ ਵੀਡੀਓ ਕਿੱਦਾਂ ਦੀ ਲੱਗੀ। ਜਲਦੀ ਮਿਲਾਂਗੇ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।